ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ kaur Deep designer ਤੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਸਲਵਾਰ ਵਿੱਚ ਢਾਲ ਕਿਸ ਤਰ੍ਹਾਂ ਪਾਉਣੀ ਹੈ। ਇਹ ਆਪਾਂ ਕਿਸੇ ਵੀ ਤਰ੍ਹਾਂ ਦੀ ਸਲਵਾਰ ਦੇ ਵਿੱਚ ਜਿਹੜੀ ਢਾਲ ਹੈ ਪਾਉਣ ਦਾ ਤੁਹਾਨੂੰ ਤਰੀਕਾ ਦੱਸਾਂਗੇ, ਕੋਈ ਵੀ ਸਲਵਾਰ ਤੁਸੀਂ ਕੱਟ ਰਹੇ ਹੋ। ਤਾਂ ਸਭ ਤੋਂ ਪਹਿਲਾਂ ਆਪਾਂ ਇਹ ਦੇਖੋ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰ ਰਹੇ ਹਾਂ। ਸੋ ਤਰੀਕਾ ਸਾਰਿਆਂ ਦਾ ਇਹੀ ਹੁੰਦਾ ਜੀ ਵੀ ਆਪਾਂ ਨੇ ਜਿਹੜੀ ਕਾਟ ਪਾਉਣੀ ਹੁੰਦੀ ਹੈ ਫਰੰਟ ਤੇ, ਗੋਡਿਆਂ 'ਚ ਪਾਉਣੀ ਹੁੰਦੀ ਹੈ ਇਹ ਆਪਾਂ ਨੇ ਕਾਟ। ਇਹਦੇ ਲਈ ਦੇਖੋ ਇਹ ਆਪਾਂ ਨੇ 2.25 ਮੀਟਰ ਕੱਪੜਾ ਲਿਆ ਹੈਗਾ ਪਾਕਿਸਤਾਨੀ ਸਲਵਾਰ ਦੀ ਕਟਿੰਗ ਵਾਸਤੇ, ਤੇ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਕੇ ਵਿਛਾ ਲਿਆ। ਬੰਦ ਵਾਲੀ ਸਾਈਡ ਹੈ ਜਿਹੜੀ, ਇੱਧਰ ਖੁੱਲੀ ਸਾਈਡ ਹੈ ਆਪਣੀ ਤੇ ਉੱਧਰ ਦੂਜੀ ਸਾਈਡ ਆਪਣੀ ਬੰਦ ਸਾਈਡ ਆ। ਸੋ ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੇ ਪੌਂਚਾ ਰੱਖਾਂਗੇ। ਪੌਂਚਾ ਆਪਾਂ ਇਹਦਾ 6 ਇੰਚ ਤਿਆਰ ਕਰ ਰਹੇ ਹਾਂ। ਵੈਸੇ ਜਿਹੜੀ ਪਾਕਿਸਤਾਨੀ ਸਲਵਾਰ ਹੁੰਦੀ ਹੈ ਇਹਦਾ ਪੌਂਚਾ ਆਪਾਂ 7 ਤੋਂ 8 ਇੰਚ ਤਿਆਰ ਕਰਦੇ ਹਾਂ, ਪਰ ਜਿੰਨਾ ਆਪਾਂ ਨੂੰ ਕਸਟਮਰ ਨੇ ਕਿਹਾ ਆਪਾਂ ਉਹਦਾ ਉਨਾ ਹੀ ਕਰਾਂਗੇ। ਸੋ ਆਪਾਂ ਇੱਥੇ ਪੌਂਚਾ ਮਿਣ ਕੇ ਰੱਖਾਂਗੇ ਜਿੰਨਾ ਵੀ ਆਪਾਂ ਨੇ ਮੂਹਰੀ ਲੈਣੀ ਹੈ ਸਲਵਾਰ ਦੀ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਦੇਖੋ ਫਿਰ ਆਪਾਂ ਇਹਦੀ ਲੈਂਥ ਲੈਣੀ ਆ। ਇਹ ਆਪਾਂ ਨੇ ਮੂਹਰੀ ਦਾ ਨਿਸ਼ਾਨ ਲਾਉਣ ਤੋਂ ਬਾਅਦ ਸਿਰੇ ਤੋਂ ਆਪਾਂ ਇਹਦੀ ਲੈਂਥ ਲੈਣੀ ਹੈਗੀ। 36 ਇੰਚ ਆਪਾਂ ਨੇ ਸਲਵਾਰ ਤਿਆਰ ਕਰਨੀ ਆ ਤੇ ਆਪਾਂ 4 ਇੰਚ ਬੈਲਟ ਦਾ ਕੱਢਾਂਗੇ। 32 ਇੰਚ ਤੇ ਮੈਂ ਨਿਸ਼ਾਨ ਲਾ ਰਹੀ ਹਾਂ। ਦੇਖੋ ਇਸ ਤਰ੍ਹਾਂ ਆਪਾਂ ਨੇ 4 ਇੰਚ ਬੈਲਟ ਦਾ ਛੱਡ ਕੇ ਆਪਦੀ ਲੰਬਾਈ ਲੈ ਲੈਣੀ ਆ ਸਲਵਾਰ ਦੀ ਤੇ ਉੱਥੇ ਆਪਾਂ ਨੇ ਨਿਸ਼ਾਨ ਲਾ ਲੈਣਾ। ਇਹ ਆਪਾਂ ਨੇ ਲੈਂਥ ਦਾ ਨਿਸ਼ਾਨ ਲਾ ਲਿਆ ਤੇ ਇਧਰੋਂ ਵੀ ਆਪਾਂ ਓਨਾ ਹੀ ਨਿਸ਼ਾਨ ਲਾ ਲਾਂਗੇ ਮਿਣ ਕੇ ਲੈਂਥ ਦਾ ਜਿੰਨੀ ਆਪਾਂ ਨੇ ਉਧਰੋਂ ਰੱਖੀ ਆ। ਫਿਰ ਇਹਨੂੰ ਲੈਣ ਨੂੰ ਆਪਾਂ ਸਿੱਧਾ ਕਰ ਦਾਂਗੇ, ਦੋਨੋਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਾਂਗੇ। ਦੇਖੋ ਕਿਸੇ ਵੀ ਸਲਵਾਰ ਦੇ ਆਪਾਂ ਇੱਥੋਂ ਉੱਪਰੋਂ ਇਸ ਤਰ੍ਹਾਂ ਇੱਕੋ ਜਿਹਾ ਨਿਸ਼ਾਨ ਲਾ ਕੇ ਜਦੋਂ ਆਪਾਂ ਸਿੱਧੀ ਲਾਈਨ ਲਾ ਲੈਂਦੇ ਹਾਂ, ਫਿਰ ਆਪਾਂ ਇਹਦੇ ਵਿੱਚ ਢਾਲ ਪਾਉਂਦੇ ਹੁੰਦੇ ਹਾਂ। ਜੇ ਆਪਾਂ ਗੋਡਿਆਂ ਵਾਲੀ ਸਲਵਾਰ ਕਟਿੰਗ ਕਰ ਰਹੇ ਹਾਂ ਤਾਂ ਆਪਾਂ ਉਹਦੇ ਇਕੱਲੇ ਗੋਡਿਆਂ 'ਚ ਪਾਵਾਂਗੇ। ਜੇ ਆਪਾਂ ਬਿਨਾਂ ਗੋਡਿਆਂ ਤੋਂ ਸਲਵਾਰ ਕਟਿੰਗ ਕਰ ਰਹੇ ਹਾਂ ਤਾਂ ਕਿਸ ਤਰ੍ਹਾਂ ਪਾਉਣੀ ਆ ਉਹ ਆਪਾਂ ਤੁਹਾਨੂੰ ਦੱਸ ਰਹੇ ਹਾਂ। ਦੇਖੋ ਇੱਧਰੋਂ ਜੇ ਤੁਹਾਡੇ ਆਸਣ ਤਾਹਾਂ ਚੱਕੀ ਜਾਂਦੀ ਹੈ ਸਿਉਣ ਆਸਣ ਵਾਲੀ ਪਾਏ ਤੋਂ ਪਿੱਛੋਂ ਸਲਵਾਰ ਤਾਹਾਂ ਚੜ੍ਹਦੀ ਹੈ, ਤਾਂ ਤੁਸੀਂ ਇੱਥੋਂ ਇੰਚ 1.5 ਇੰਚ ਇੱਧਰੋਂ ਵਧਾ ਕੇ ਕੱਟ ਲਿਆ ਕਰੋ। ਦੇਖੋ ਇੱਧਰੋਂ ਆਪਾਂ ਨੇ ਝੋਲੀ ਵਾਲੀ ਸਾਈਡ ਆ ਇਹ ਆਪਣੀ 1 ਇੰਚ ਵਧਾ ਕੇ ਨਿਸ਼ਾਨ ਲਾ ਲਿਆ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ।
ਇਹ ਆਪਣਾ ਇੱਧਰ ਝੋਲੀ ਵਾਲੀ ਸਾਈਡ ਤੇ ਕੱਪੜਾ ਜਿਹੜਾ 1 ਇੰਚ ਵੱਧ ਗਿਆ ਤੇ ਇੱਧਰੋਂ ਆਪਣੀ ਜਿਹੜੀ ਹੈਗੀ ਆ ਬੰਦ ਸਾਈਡ ਆ ਇਹ ਵਾਲੀ, ਇੱਥੋਂ ਆਪਾਂ ਹੁਣ ਢਾਲ ਪਾਵਾਂਗੇ। ਦੇਖੋ, ਇੱਥੋਂ ਆਪਾਂ ਨੇ ਢਾਲ ਪਾਉਣੀ ਆ, ਪਾਉਣੀ ਕਿੰਨੇ ਇੰਚ 'ਚ ਹੈਗੀ? 6 ਇੰਚ 'ਚ। ਇਸ ਤਰ੍ਹਾਂ ਆਪਾਂ ਨੇ 6 ਇੰਚ ਮਿਣ ਲੈਣਾ, ਕਿਉਂਕਿ ਆਪਾਂ 12 ਕੁ ਇੰਚ ਦੇ ਆਪਣੀ ਸਲਵਾਰ ਦੇ ਗੋਡੇ ਰੱਖਦੇ ਹੁੰਦੇ ਆ। 6 ਇੰਚ ਆਪਾਂ ਇੱਥੋਂ ਮਿਣ ਕੇ ਇੱਥੇ ਤੱਕ ਆਪਾਂ ਨੇ ਇਹਦੀ ਢਾਲ ਪਾਉਣੀ ਆ। ਦੇਖੋ, ਇੱਥੇ ਤੱਕ। ਤੇ ਇਧਰੋਂ ਆਪਾਂ ਪਾਵਾਂਗੇ ਇੰਚ ਦੀ ਜਾਂ 1.25 ਇੰਚ ਦੀ। ਇੱਥੇ ਆਪਾਂ ਨੇ 1.25 ਇੰਚ ਤੇ ਨਿਸ਼ਾਨ ਲਾ ਲਿਆ ਤੇ ਹੁਣ ਆਪਾਂ ਇਹਨੂੰ ਵੀ ਇਸ ਤਰ੍ਹਾਂ ਟੇਢਾ ਮਿਲਾ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਨੇ ਗੋਡਿਆਂ 'ਚ ਪਾਉਣੀ ਹੁੰਦੀ ਆ। ਜੇ ਆਪਾਂ ਸਲਵਾਰ ਦੇ ਗੋਡੇ ਅਲੱਗ ਤੋਂ ਕਟਿੰਗ ਕਰਦੇ ਹਾਂ ਤਾਂ ਉਹਨਾਂ 'ਚ ਵੀ ਆਪਾਂ ਇਸੇ ਤਰ੍ਹਾਂ ਹੀ ਗੋਡੇ ਮੋੜ ਫੋਲਡ ਕਰਕੇ ਇਸੇ ਤਰ੍ਹਾਂ ਹੀ ਆਪਾਂ ਵਿਚਾਲੋਂ ਢਾਲ ਪਾਉਣੀ ਹੁੰਦੀ ਆ। ਸਿਰੇ ਤੋਂ ਆਪਾਂ ਇਸ ਤਰ੍ਹਾਂ ਵਿਚਾਲੇ ਨੂੰ ਮਿਲਾਉਣੀ ਹੁੰਦੀ ਆ, 1 ਇੰਚ ਦੀ ਜਾਂ 1.25 ਇੰਚ ਦੀ ਜਿਹੜੀ ਕਾਟ ਆਪਾਂ ਪਾਉਂਦੇ ਹੁੰਦੇ ਆ। ਸੋ ਇੱਥੇ ਵੀ ਤੁਸੀਂ ਕਹੋਗੇ ਵੀ ਸਲਵਾਰ ਉੱਚੀ ਹੋ ਜੂਗੀ, ਸਲਵਾਰ ਉੱਚੀ ਨਹੀਂ ਜੀ ਇਹਦੇ ਨਾਲ ਹੁੰਦੀ ਹੁੰਦੀ। ਇਹ ਸਿਰਫ ਜਿਹੜਾ ਆਪਣਾ ਮੂਹਰੀ ਦੇ ਉੱਪਰ ਕੱਪੜਾ ਡਿੱਗਦਾ ਹੁੰਦਾ, ਉਹ ਕੱਪੜਾ ਨਹੀਂ ਡਿੱਗਦਾ ਹੈਗਾ ਆਪਣਾ। ਉੱਥੋਂ ਉੱਥੋਂ ਆਪਣੀ ਸਲਵਾਰ ਆ ਜਿਹੜੀ ਚੱਕੀ ਜਾਊਗੀ ਤਾਂ ਹਾਂ, ਬਾਕੀ ਸਲਵਾਰ ਦੀ ਲੈਂਥ ਆ ਜਿਹੜੀ ਓਨੀ ਓ ਰਹੂਗੀ। ਝੋਲੀ ਵਾਲੀ ਸਾਈਡ ਤੋਂ ਵੀ ਓਨੀ ਓ ਰਹੂਗੀ, ਬਸ ਇੱਕ ਸਿਰਫ ਜਿਹੜਾ ਆਪਣਾ ਮੂਹਰੀ ਤੇ ਕੱਪੜਾ ਡਿੱਗਦਾ ਇਹਦੇ ਨਾਲ ਉਹ ਨਹੀਂ ਡਿੱਗਦਾ ਹੈਗਾ। ਸੋ ਹੁਣ ਆਪਾਂ ਇਹ ਕਟਿੰਗ ਕਰਨੀ ਜਿਹੜੀ ਹੈਵੀ ਸਾਈਜ਼ ਵਾਸਤੇ ਕਿਸ ਤਰ੍ਹਾਂ ਕਟਿੰਗ ਕਰਨੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਦੇਖੋ, ਇੱਥੇ ਆਪਾਂ ਨੇ ਜਿੰਨਾ ਆਪਣੇ ਕੋਲ ਕੱਪੜਾ ਸੀ ਆਪਾਂ ਸਾਰਾ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਨੇ ਇਹਦੀ ਕਟਿੰਗ ਕਰਨੀ ਆ। ਤੇ ਇੱਥੋਂ ਆਪਾਂ ਝੋਲੀ ਦੀ ਆਪਾਂ 10 ਇੰਚ ਲੈਂਦੇ ਹੁੰਦੇ ਹਾਂ, ਆਮ ਤੌਰ ਤੇ ਝੋਲੀ ਆਪਾਂ 10 ਇੰਚ ਤੇ ਕਟਿੰਗ ਕਰਦੇ ਹਾਂ ਤੇ ਇੱਥੋਂ ਆਪਾਂ 15 ਇੰਚ ਤੇ ਲਾਵਾਂਗੇ। ਜੇ ਤੁਸੀਂ heavy size ਵਾਸਤੇ ਕਟਿੰਗ, ਭਾਰੀ ਨਾਪ ਵਾਸਤੇ ਕਟਿੰਗ ਕਰ ਰਹੇ ਹੋ ਤਾਂ ਤੁਸੀਂ ਇੱਥੇ 15-16 ਇੰਚ ਤੇ ਨਿਸ਼ਾਨ ਲਾ ਕੇ ਤੇ ਫਿਰ ਆਪਾਂ ਇਹਦੇ ਵਿੱਚ ਆਸਣ ਐਡ ਕਰਾਂਗੇ। ਇਹ ਆਪਾਂ ਨੇ 15 ਇੰਚ ਤੇ ਨਿਸ਼ਾਨ ਲਾਇਆ, ਹੁਣ ਆਪਾਂ ਇਹਨੂੰ ਮੂਹਰੀ ਨਾਲ ਮਿਲਾ ਦਾਂਗੇ ਇਹ ਨਿਸ਼ਾਨ ਨੂੰ। ਇਸ ਤਰ੍ਹਾਂ ਆਪਾਂ ਫੱਟੀ ਰੱਖ ਕੇ ਨਿਸ਼ਾਨੀ ਲਾ ਲਾਂਗੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਵੀਡੀਓ ਨੂੰ। ਦੇਖੋ, ਇੱਥੋਂ ਮੈਂ ਦੁਬਾਰਾ ਨਿਸ਼ਾਨੀ ਲਾ ਰਹੀ ਹਾਂ ਕਿਉਂਕਿ ਫਿਰ ਤੁਸੀਂ ਪਹਿਲਾਂ ਕਈ ਕਮੈਂਟ ਆਏ ਨੇ ਵੀ ਤੁਸੀਂ ਨਿਸ਼ਾਨ ਹੈ ਜਿਹੜਾ ਡਾਰਕ ਲਾਇਆ ਕਰੋ। ਆਪਾਂ ਦੁਬਾਰਾ ਤੋਂ ਡਾਰਕ ਕਰਕੇ ਤੁਹਾਨੂੰ ਨਿਸ਼ਾਨ ਦਿਖਾ ਰਹੇ ਹਾਂ। ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਮੂਹਰੀ ਨਾਲ ਮਿਲਾਤੀ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ ਪਹਿਲਾਂ।
ਜਿਵੇਂ ਜਿਵੇਂ ਆਪਾਂ ਨੇ ਨਿਸ਼ਾਨ ਲਾਏ ਨੇ, ਉਵੇਂ ਉਵੇਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਪਹਿਲਾਂ ਆਪਾਂ ਦੇਖੋ ਇੱਥੋਂ ਜਿਹੜਾ ਆਪਾਂ ਨੇ 1.25 ਇੰਚ ਡਾਊਨ ਕਰਿਆ, ਇੱਥੋਂ ਆਪਾਂ ਕਟਿੰਗ ਕਰਾਂਗੇ ਇਹਦੀ। ਜਿੱਥੋਂ ਆਪਾਂ ਨੇ ਕਟਿੰਗ ਸ਼ੁਰੂ ਕਰੀ ਆ, ਉੱਧਰ ਆਪਣੀ ਬੰਦ, ਆਪਣੀ ਝੋਲੀ ਵਾਲੀ ਸਾਈਡ ਆ। ਆਪਾਂ ਵਾਰ-ਵਾਰ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇੱਧਰ ਆਪਣੀ ਖੁੱਲੀ ਸਾਈਡ ਆ, ਜਿੱਧਰ ਨੂੰ ਆਪਾਂ ਕੱਟ ਕੇ ਲੈ ਕੇ ਆਏ ਆ, ਉੱਧਰੋਂ ਆਪਣੀ ਜਿੱਧਰੋਂ ਆਪਾਂ ਨੇ ਕੱਟਣਾ ਸ਼ੁਰੂ ਕਰਿਆ, ਉੱਧਰ ਆਪਣੀ ਫੋਲਡ ਕਰੀ ਹੋਈ ਬੰਦ ਸਾਈਡ ਹੈ। ਸੋ ਹੁਣ ਆਪਾਂ ਆਹ ਜਿਹੜੀ ਨਿਸ਼ਾਨੀ ਲਾਈ ਆ, ਇਹਨੂੰ ਵੀ ਆਪਾਂ ਕਟਿੰਗ ਕਰ ਦਾਂਗੇ। ਦੇਖੋ, ਇਹ ਇੱਥੋਂ ਥੋੜੀ ਜਿਹੀ ਮੈਂ ਗੁਲਾਈ 'ਚ ਕਟਿੰਗ ਕਰ ਰਹੀ ਹਾਂ, ਬਿਲਕੁਲ ਸਿੱਧੀ ਕਟਿੰਗ ਨਹੀਂ ਆਪਾਂ ਕਰੀ, ਥੋੜੀ ਜਿਹੀ ਗੁਲਾਈ 'ਚ ਕਟਿੰਗ ਕਰੀ ਆ, ਕਿਉਂਕਿ ਜਿਹੜੀ ਸਿੱਧੀ ਸਿਉਣ ਆ ਉਹ ਵੀ ਥੋੜੀ ਜਿਹੀ ਉੱਪਰ ਨੂੰ ਖਿੱਚਦੀ ਹੈ, ਤੇ ਆਪਾਂ ਇੱਥੋਂ ਥੋੜੀ ਜਿਹੀ ਗੁਲਾਈ ਪਾ ਕੇ ਕਟਿੰਗ ਕਰੀ ਆ। ਸੋ ਇਹ ਆਪਾਂ ਨੇ ਕਟਿੰਗ ਸਲਵਾਰ ਦੀ ਕਰ ਲਈ ਆ। ਹੁਣ ਜਿਹੜਾ ਆਪਣਾ ਇਹ ਸਾਈਡ ਤੋਂ ਕੱਪੜਾ ਨਿਕਲਿਆ ਹੈਗਾ, ਦੇਖੋ ਆਪਾਂ ਤੁਹਾਨੂੰ ਪਰਾਂ ਨੂੰ ਕਰਕੇ ਦਿਖਾ ਰਹੇ ਹਾਂ ਇਹਨੂੰ। ਇਹ ਆਪਣੀ ਕਟਿੰਗ ਹੋ ਗਈ। ਜਿਹੜਾ ਆਪਣਾ ਇਹ ਵਾਲਾ ਕੱਪੜਾ ਨਿਕਲਿਆ ਹੈਗਾ ਇਹ ਚੋਂ, ਇਹਦਾ ਆਪਾਂ ਆਸਣ ਪਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਇੱਕੋ ਜਿਹਾ ਕਰਕੇ ਕੱਪੜੇ ਨੂੰ ਰੱਖ ਲੈਣਾ ਇੱਥੇ ਝੋਲੀ ਤੇ। ਅੱਧਾ ਇੰਚ ਦਾ ਆਪਾਂ ਇਹਦੇ ਉੱਪਰ ਚੜ੍ਹਾ ਰੱਖਾਂਗੇ, ਕਿਉਂਕਿ ਉਹ ਆਪਣਾ ਸਿਉਣ 'ਚ ਜਾਊਗਾ। ਇੱਥੇ ਤੁਸੀਂ ਦੋ ਪੱਲਿਆਂ 'ਚ ਵੀ ਪਾ ਸਕਦੇ ਹੋਗੇ, ਦੋ ਕੁੰਦਿਆਂ 'ਚ ਆਸਣ ਹੈ ਜਿਹੜਾ ਆਪਾਂ ਦੋ 'ਚ ਵੀ ਪਾ ਸਕਦੇ ਹਾਂ, ਇਹਨੂੰ ਕੱਪੜੇ ਨੂੰ ਪਿੱਛੇ ਹਟਾ ਕੇ ਕੱਟ ਕੇ। ਪਰ ਆਪਣਾ ਜਿਹੜਾ ਕਸਟਮਰ ਸੀ ਉਹ ਕਹਿੰਦਾ ਸੀ ਵੀ ਜ਼ਿਆਦਾ ਸਿਉਣ ਆ ਜਿਹੜੀ ਨੀਵੀਂ ਵਗ ਜੂਗੀ, ਤਾਂ ਕਰਕੇ ਆਪਾਂ ਚਾਰੇ ਪੱਲਿਆਂ 'ਚ ਪਾ ਰਹੇ ਹਾਂ। ਇੱਥੇ ਆਪਾਂ ਝੋਲੀ ਦਾ ਨਿਸ਼ਾਨ ਲਾ ਲੈਣਾ 10 ਇੰਚ ਤੇ। ਇਹਦੀ ਆਪਾਂ ਕਟਿੰਗ ਕਰ ਲੈਣੀ ਆ। ਹੁਣ ਆਪਾਂ ਇੱਥੋਂ ਜਿਹੜੀ ਆਪਾਂ ਪਹਿਲਾਂ ਸਲਵਾਰ ਦੀ ਇਹ ਕਾਟ ਪਾਈ ਹੋਈ ਹੈ, ਇਹਨੂੰ ਇੱਥੋਂ ਦੁਬਾਰਾ ਉਸੇ ਗੋਲਾਈ ਨਾਲ ਮਿਲਾ ਦਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਕੇ ਇਹਦੀ ਇੱਥੋਂ ਕਟਿੰਗ ਕਰ ਦਾਂਗੇ। ਸੋ ਇੰਨਾ ਆਪਣਾ ਇਹ ਦੋ ਵਲਾਂ ਦਾ, ਤਿੰਨ ਵਲਾਂ ਦਾ ਕੱਪੜਾ ਜਿਹੜਾ ਆਪਣਾ ਨਿਕਲਿਆ ਆ ਹੋਰ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਵਲ ਪਾਉਂਦੇ ਆਂਗੇ, ਫਿਰ ਜਿਹੜੀ ਆਪਣੀ, ਜੇ ਆਪਾਂ ਆਸਣ ਨਹੀਂ ਪਾਉਂਦੇ ਹੈਵੀ ਸਾਈਜ਼ 'ਚ, ਜਿਹੜੀ ਆਪਣੀ ਕਰੀਜ ਹੁੰਦੀ ਹੈਗੀ ਉਹ ਬਾਹਰ ਨੂੰ ਜਾਣ ਲੱਗ ਜਾਂਦੀ ਹੈ, ਕਿਉਂਕਿ ਉਹ ਪ੍ਰੋਪਰ ਜਿੱਥੇ ਤੱਕ ਆਪਾਂ ਨੇ ਵਲ ਪਾਉਣੇ ਹੁੰਦੇ ਨੇ ਉਹ ਕੱਪੜਾ ਘੱਟ ਰਹਿ ਜਾਂਦਾ ਹੈਗਾ। ਉਹਨੂੰ ਫਿਰ ਆਪਾਂ ਸਹੀ ਕਰਨ ਵਾਸਤੇ ਇਹਦੇ ਵਿੱਚ ਆਸਣ ਪਾਇਆ। ਹੁਣ ਜਦੋਂ ਆਪਾਂ ਵਲ ਪਾਵਾਂਗੇ, ਜਿਹੜੀ ਆਪਣੀ ਕਰੀਜ ਹੈਗੀ ਸਹੀ ਆਊਗੀ, ਬਿਲਕੁਲ ਬਾਹਰ ਨੂੰ ਨਹੀਂ ਜਾਊਗੀ।
ਦੇਖੋ, ਇੱਥੋਂ ਆਪਾਂ ਦੁਬਾਰੇ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਆਪਾਂ ਨੇ ਇੱਥੋਂ 1.25 ਇੰਚ ਦੀ ਜਿਹੜਾ ਡਾਊਨ ਕਰਿਆ ਹੈਗਾ ਤੇ 6 ਇੰਚ ਤੱਕ ਆਪਾਂ ਇਹਨੂੰ ਚੌੜਾਈ 'ਚ ਮਿਲਾਇਆ ਹੈਗਾ, ਜਾਣੀ ਕਿ ਗੋਡਿਆਂ ਗੋਡਿਆਂ 'ਚ ਆਪਾਂ ਨੇ ਕਾਟ ਪਾਈ ਹੈ। ਤੇ ਹੁਣ ਆਪਾਂ ਇਹਦੀ ਬੈਲਟ ਕਟਿੰਗ ਕਰ ਲਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਕੁਝ ਸਮਝ ਨਾ ਆਇਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਇਹ ਆਪਣੀ ਬੈਲਟ ਦੀ ਕਟਿੰਗ ਹੋ ਗਈ ਹੈ।